ਦੇ ਰਹੇ ਆ, ਤੁਸੀਂ ਪੈਸੇ ਲੈ ਕੇ ਦੇ ਰਹੇ ਹੋ।
जब आप सर्टिफाई नहीं हो, आपको सर्टिफाई करना होगा मेरा।
ਵੀਰੇ, ਮੈਨੂੰ ਜਦੋਂ ਚੀਜ਼ ਖਰਾਬ ਨਹੀਂ, ਤੁਸੀਂ ਫਿਰ ਚੇਂਜ ਕਰਕੇ ਕਿਉਂ ਦੇ ਰਹੇ ਹੋ?
देखो, मेरा काम है, जब आपको इसलिए दे रहा हूँ कि आप इसे सर्टिफाई नहीं हो, कुछ और ले लो, आपको पसंद नहीं है तब दे रहा हूँ मैं।
ਕਿਉਂ ਦੇ ਰਹੇ ਹੋ? ਤੁਸੀਂ ਪੈਸੇ ਲਿਆ ਨਾ। ਭਾਜੀ, ਇਹਦਾ ਟੈਸਟ ਕਰਾ ਸਕਦੇ ਆਪਾਂ?
ਯਾਰ ਪਸੰਦ ਨੂੰ ਅਸੀਂ ਕੋਈ ਪੈਸੇ ਲਾਏ ਨੇ, ਕਿਉਂ ਨਹੀਂ ਪਸੰਦ?
सर, जब चीज खराब नहीं है, खराब नहीं है, आपको तो मैं क्या चलो कस्टमर हरासमेंट ना होवे, कोई नहीं, मैं बदल के देता हूँ सर।
ਯਾਰ
ਅੱਛਾ, ਇੱਕ ਮਿੰਟ, ਤੁਸੀਂ ਮੰਨ ਰਹੇ ਹੋ ਖਰਾਬ ਨਹੀਂ ਹੈ, 10 ਬੰਦੇ ਕਹਿ ਰਹੇ ਆ ਭਾਜੀ ਸਮੈਲ ਆ ਰਹੀ ਹੈ।
ना, बिल्कुल नहीं है सर, चेक करा लो तो
ਕਿਹਨੂੰ ਚੈੱਕ ਕਰਾਵਾਂ, ਤੁਸੀਂ ਦੱਸੋ ਕਿਹਨੂੰ
सर।
ਚੈੱਕ ਦੱਸੋ ਕਿਹਨੂੰ ਕਰਾਈਏ?
ਚੈੱਕ ਕਰਾਈਏ?
पीछे मैं आपको कह रहा हूँ, मालिक ही बैठा है, पीछे आ जाओ सर।
ਮਾਲਕ ਨੂੰ ਬੁਲਾ ਲਓ ਇੱਥੇ, ਬੁਲਾ ਲਓ। ਮਾਲਕ ਕਿਉਂ ਨਹੀਂ ਆ ਰਿਹਾ ਇੱਥੇ? ਕਿਉਂ ਓਨਰ ਹੈ ਯਾਰ।
जब जो चीज खराब नहीं है, आप उसको बिना मतलब को कह रहे हो खराब है।
ਯਾਰ ਕਸਟਮਰ ਤੁਹਾਡਾ ਹੀ ਬੋਲਦੇ ਪਏ ਨੇ ਜਿਹੜੇ ਬੁਲਾਓ, ਕਿਸੇ ਨੂੰ, ਕਿਸੇ ਨੂੰ, ਕਿਸੇ
नहीं, कोई कस्टमर नहीं बोल के गया। आप कितने को चेक करा, किसी ने कह के गया खराब है? किसी ने भी नहीं कह के गया।
ਕੋਈ ਪੈਸੇ ਬਾਹਰੋਂ ਬੰਦਾ ਫੜ ਲਿਓ
ਮੈਡਮ ਕਹਿ ਕੇ ਤਾਂ ਗਏ ਨੇ।
फिर भी आपके साथ मैं सर्टिफाई कर रहा हूँ, कोई बात नहीं सर जी, ले लो, तुम करा के देख लो, खट्टी भी नहीं है,
ਯਾਰ। ਟੇਸਟ ਦੇ ਰਹੇ ਨੇ ਇਹ, ਤੁਸੀਂ ਟੇਸਟ। ਅੱਛਾ, 10 ਬੰਦੇ ਕਹਿ ਰਹੇ ਨੇ ਸਮੈਲ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਟੇਸਟ ਦੇ ਰਹੇ ਹਾਂ ਅਸੀਂ ਇਹਨਾਂ ਨੂੰ।
स्मेल इसमें नहीं है, खट्टी भी नहीं है।
ਭਾਜੀ, ਆਹ ਦੇਖਿਓ ਮਾੜਾ ਜਿਹਾ, ਇਹ ਚੋਂ ਸਮੈਲ ਆ ਰਹੀ ਹੈ ਕਿੱਦਾਂ?
आप ऐसे ऐसे ही आप इसको बना रहे हो, इसमें स्मेल भी नहीं है। बंगाली मिठाई, बंगाली मिठाई का टेस्ट होता है।
ਇੱਕ ਮਿੰਟ ਵੀਰੇ, ਸਮੈਲ ਹੈ ਭਾਜੀ?
नहीं, बिल्कुल नहीं है, स्मेल नहीं, आप झूठे बात।
इसमें फ्रूट डाला है तो सर जी
ਅੱਜ ਇਹ ਤਾਂ ਹੁਣ ਚੱਕਿਆ ਨਾ ਇਹਨਾਂ ਨੇ।
ਭਾਜੀ, ਇਦਾਂ ਕਰੋ ਨਾ, ਮੈਂ ਕੁਝ ਨਹੀਂ ਕਰਦਾ ਇਹਨਾਂ ਦਾ, ਇੱਕ ਬੰਦਾ ਬੁਲਾ ਲਓ, ਸਾਰੀ ਮਠਾਈ ਖਾ ਲੇ, ਸਾਰੀ ਇੱਕ ਲੈਣੇ ਖਾ ਲੇ ਮਠਾਈ ਦੀ।
ਲੈ ਕੇ ਕਦੋਂ ਗਏ ਹੋ?
ਆ ਹੁਣ ਵੀਰੇ 20 ਮਿੰਟ
15 ਮਿੰਟ ਪਹਿਲਾਂ ਵੀ ਨਹੀਂ ਹੋਏ ਵੀਰੇ, 15 ਮਿੰਟ ਪਹਿਲਾਂ ਵੀ ਨਹੀਂ ਹੋਏ, 10 ਮਿੰਟ ਹੀ ਹੋਏ ਨੇ। ਤੁਹਾਨੂੰ ਫੋਨ ਕੀਤਾ ਮੈਂ 10 ਮਿੰਟ ਪਹਿਲਾਂ ਮੈਂ ਆ ਕੇ ਆਇਆ।
ਮੈਮ, ਸਮੈਲ ਆ ਰਹੀ ਸੀ ਇਹਦੇ ਚੋਂ?
ਤੁਸੀਂ ਮੰਨ ਰਹੇ ਹੋ ਖੱਟਾ? ਤੁਸੀਂ ਮੰਨ ਰਹੇ ਹੋ ਖੱਟਾ? ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ ਹੈ।
ਕਹਿੰਦਾ ਬੰਗਾਲੀ ਮਠਿਆਈ ਹੈ।
ਇਹ ਬੰਦਾ ਕਹਿੰਦਾ ਬੰਗਾਲੀ ਮਠਾਈ ਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ, ਮੈਂ ਦੇ ਦੂੰਗਾ।
हाँ, बंद बॉक्स बंद की वजह से है थोड़ी सी ना, थोड़ा सा है।
ਭਾਜੀ, ਬਾਕਸ ਥੋੜਾ ਸਾ ਨਹੀਂ, ਠੀਕ ਹੈ, ਬਿਲਕੁਲ।
नहीं है कंप्लेंट सर, कंप्लेंट हमारी ही है, हमारी है, मान लिया सर, सॉरी फिर।
ਤੁਹਾਡਾ ਬੰਦਾ ਕਹਿੰਦਾ ਕਿ ਨਹੀਂ ਹੈ ਜੀ। ਜਦੋਂ ਤੁਹਾਡੇ ਤੋਂ ਗਲਤੀ ਇੱਕ ਹੋ ਗਈ ਭਾਜੀ, ਤੁਸੀਂ ਉਹਨੂੰ ਗਲਤੀ ਮੰਨੋ ਕਿ ਭਾਜੀ ਸਾਡੀ ਗਲਤੀ ਹੈ, ਸੌਰੀ ਫੀਲ ਕਰ। ਬੰਦਾ ਇੱਕ ਮਿੰਟ 'ਚ ਠੰਡਾ ਹੋ ਜਾਂਦਾ। ਤੁਸੀਂ ਉਲਟੋ ਬੰਦੇ ਨੂੰ ਕਹਿ ਰਹੇ ਹੋ ਕਿ ਨਹੀਂ ਭਾਜੀ, ਇਹ ਤਾਂ ਕੱਲ ਦਾ ਡੱਬਾ ਲੈ ਕੇ ਗਏ ਹੋਏ ਹੋ, ਇਹ ਤਾਂ ਹੈ ਹੀ ਨਹੀਂ।
ਫਿਰ ਹਜੇ ਇਹ ਵੀ ਕਹਿ ਰਿਹਾ, ਕਹਿੰਦਾ ਕਸਟਮਰ ਕਹਿ ਹੀ ਨਹੀਂ ਰਿਹਾ ਕਿ ਖਰਾਬ ਹੈ, ਫਿਰ ਕਹਿ ਰਿਹਾ ਵੀਡੀਓ ਨਹੀਂ ਦਿਖਾ ਸਕਦੇ।
ਕਸਟਮਰ
घर की बात है सर, कोई बात नहीं।
ਭਾਜੀ, ਬਿਜ਼ਨਸ ਕਰਦੇ ਆ ਨਾ, ਤਾਂ ਉਹਨੂੰ ਕਿਸੇ ਦੇ ਲੋਕਾਂ ਨਾਲ ਖਿਲਵਾੜ ਨਾ ਕਰੋ, ਠੀਕ ਹੈ?
एक्चुअली
ਮੈਂ ਵੀ ਕਿਤੇ ਨਾ ਕਿਤੇ ਬਿਜ਼ਨਸ ਕਰਦਾ ਕੋਈ ਨਾ ਕੋਈ।
नहीं नहीं सर, बिजनेस तो है।
ਤੁਸੀਂ ਗਲਤੀ ਹੋ ਗਈ, ਤੁਸੀਂ ਕਿਹਾ ਵੀਰ ਜੀ ਗਲਤੀ ਹੋ ਗਈ,
ਆ ਵੀ ਖੱਟਾ ਹੋ ਗਿਆ, ਗੱਲ ਖਤਮ ਕਰੋ ਯਾਰ,
ਖੱਟਾ ਹੋ ਗਿਆ, ਗੱਲ ਖਤਮ ਹੋ ਗਈ।
हाँ भैया,
ਤੁਸੀਂ ਵੀ ਜਦੋਂ ਯਾਰ ਬੰਦੇ ਨੂੰ ਪਾਗਲ ਬਣਾਈ ਜਾਂਦੇ ਉੱਤੋਂ, ਬੰਦੇ ਦਾ ਦਿਮਾਗ ਹਿੱਲੂ ਨਹੀਂ।
ਗੱਲ ਖਤਮ ਯਾਰ। ਉਹ ਨਹੀਂ ਹੋਗਾ। ਉਹ ਮੈਂ ਉਹਨੂੰ ਵੀ ਉਹੀ ਗੱਲ ਕਹੀ ਆ, ਮੈਂ ਯਾਰ ਡੱਬਾ ਬੰਦ ਹੈਗਾ, ਤੁਸੀਂ ਬਦਲ ਕੇ ਦੂਜਾ ਦੇ ਦਿਓ, ਅਗਲੇ ਨੂੰ ਮਾਫੀ ਮੰਗ ਲਵਾ, ਗੱਲ ਖਤਮ।
ज़्यादा मान आपसे।
ਨਹੀਂ, ਪਹਿਲਾਂ ਬੰਦ ਕਰ ਹੀ ਰਹੇ ਸੀਗੇ ਸਾਰੇ ਬੰਦਿਆਂ
ਓਏ
हाँ
ਨੂੰ,
ਹਾਂ ਹਾਂ ਹਾਂ,
ਭਾਜੀ, ਮੈਨੂੰ ਪਤਾ ਕੀ ਕਿਹਾ ਬਾਈ ਨੇ?
ਗਲਤ ਹੋਰ ਨਹੀਂ ਕਰ।
ਆਹ ਵੇਖੋ ਕਸਟਮਰ ਆਏ ਨੇ,
ਕਹਿੰਦਾ
ਮੈਂ ਵੀ ਆ ਕੇ ਬੇਨਤੀ ਕੀਤੀ ਸੀ ਵੀ
ਕਸਟਮਰ ਦੇ ਸਾਹਮਣੇ ਕੀ ਗੱਲ ਹੋਈ ਹੈ।
जी सर, बस सर कर दो।
ਬਈ ਸਮੈਲ ਆ ਰਹੀ ਹੈ, ਵੀ ਚੇਂਜ ਕਰ ਦਿਓ।
ਭਾਜੀ ਗੱਲ ਇਹ ਨਹੀਂ, ਗੱਲ ਕਹਿੰਦਾ ਇਹਦਾ ਟੇਸਟ ਹੀ ਇਦਾਂ ਦਾ।
सर, स्मेल दिख रहा
ਸਾਰੇ ਮੈਂ ਐਂਟਰ ਹੁੰਦੇ ਸਾਰੇ ਦੱਸਿਆ ਸੀ ਵੀਰੇ,
ਸਮੈਲ ਆ ਰਹੀ ਆ।
नहीं नहीं।
ਮੈਂ ਪਹਿਲਾਂ ਆਉਂਦੇ ਸਾਰੇ ਦੱਸਿਆ ਨੂੰ ਸਮੈਲ ਆ ਰਹੀ ਹੈ।
ਕੀ ਸਮੈਲ ਹੈ? ਉਹ ਚਲੋ ਮੈਂ
ਦੇਖੋ, ਮੈਨੇਜਰ ਮੰਨ ਰਹੇ ਨੇ ਕਿ ਤੁਸੀਂ ਮੰਨ ਰਹੇ ਹੋ ਖੱਟਾ, ਤੁਸੀਂ ਮੰਨ ਰਹੇ ਹੋ ਖੱਟਾ। ਇਹ ਤੁਹਾਡਾ ਬੰਦਾ ਕਹਿੰਦਾ ਖਰਾਬ ਨਹੀਂ ਹੈਗਾ।
ਕਹਿੰਦਾ ਇਹ ਬੰਗਾਲੀ ਮਠਿਆਈ ਹੈ।
ਇਹ ਬੰਦਾ ਕਹਿੰਦਾ ਬੰਗਾਲੀ ਮਠਾਈ ਦਾ ਟੇਸਟ ਹੀ ਇਦਾਂ। ਭਾਜੀ, ਤੁਸੀਂ ਪਾਗਲ ਬਣਾਓਗੇ ਨਾ, ਬਹੁਤ ਕੁਝ ਹੋ ਜਾਣਾ। ਨਹੀਂ ਬਣਾਓਗੇ, ਪਿਆਰ ਨਾਲ ਮੇਰੀ ਜਾਨ ਲੈ ਲਓ, ਮੈਂ ਦੇ ਦੂੰਗਾ।
सर, ਪਿਆਰ ਨਾਲ ਹੀ सॉरी। नहीं, खट्टा है सर, है खट्टा।
ਖੱਟਾ ਹੈ ਨਾ?
स्मेल है हल्का सा ना। हाँ? बंद बॉक्स बंद की वजह से है थोड़ी सी ना, थोड़ा सा है।
ਭਾਜੀ, ਬਾਕਸ ਥੋੜਾ ਸਾ ਨਹੀਂ।
नहीं है कंप्लेंट सर, कंप्लेंट हमारी ही है, हमारी है, मान लिया सर, सॉरी फिर।
ਠੀਕ ਹੈ, ਬਿਲਕੁਲ। ਤੁਹਾਡਾ ਬੰਦਾ ਕਹਿੰਦਾ ਕਿ ਨਹੀਂ ਹੈ ਜੀ। ਜਦੋਂ ਤੁਹਾਡੇ ਤੋਂ ਗਲਤੀ ਇੱਕ ਹੋ ਗਈ ਭਾਜੀ, ਤੁਸੀਂ ਉਹਨੂੰ ਗਲਤੀ ਮੰਨੋ ਕਿ ਭਾਜੀ ਸਾਡੀ ਗਲਤੀ ਹੈ, ਸੌਰੀ ਫੀਲ ਕਰ। ਬੰਦਾ ਇੱਕ ਮਿੰਟ 'ਚ ਠੰਡਾ ਹੋ ਜਾਂਦਾ। ਤੁਸੀਂ ਉਲਟੋ ਬੰਦੇ ਨੂੰ ਕਹਿ ਰਹੇ ਹੋ ਕਿ ਨਹੀਂ ਭਾਜੀ, ਇਹ ਤਾਂ ਕੱਲ ਦਾ ਡੱਬਾ ਲੈ ਕੇ ਗਏ ਹੋਏ ਹੋ, ਇਹ ਤਾਂ ਹੈ ਹੀ ਨਹੀਂ।
ਫਿਰ ਹਜੇ ਇਹ ਵੀ ਕਹਿ ਰਿਹਾ, ਕਹਿੰਦਾ ਕਸਟਮਰ ਕਹਿ ਹੀ ਨਹੀਂ ਰਿਹਾ ਕਿ ਖਰਾਬ ਹੈ।
ਕਸਟਮਰ
ਫਿਰ ਕਹਿ ਰਿਹਾ ਵੀਡੀਓ ਨਹੀਂ ਦਿਖਾ ਸਕਦੇ।
घर की बात है, घर की बात है सर, वही बात नहीं एक्चुअली।
ਭਾਜੀ ਬਿਜ਼ਨਸ ਕਰਦੇ ਆ ਨਾ, ਤਾਂ ਉਹਨੂੰ ਕਿਸੇ ਦੇ ਲੋਕਾਂ ਨਾਲ ਖਿਲਵਾੜ ਨਾ ਕਰੋ, ਠੀਕ ਹੈ? ਮੈਂ ਵੀ ਕਿਤੇ ਨਾ ਕਿਤੇ ਬਿਜ਼ਨਸ ਕਰਦਾ ਕੋਈ ਨਾ ਕੋਈ।
नहीं नहीं सर, बिजनेस का है
ਤੁਸੀਂ ਗਲਤੀ ਹੋ ਗਈ, ਤੁਸੀਂ ਕਿਹਾ ਵੀਰ ਜੀ ਗਲਤੀ ਹੋ ਗਈ,
ਆ ਵੀ ਖੱਟਾ ਹੋ ਗਿਆ, ਗੱਲ ਖਤਮ ਕਰੋ ਯਾਰ,
ਖੱਟਾ ਹੋ ਗਿਆ, ਗੱਲ ਖਤਮ ਹੋ ਗਈ।
हाँ,
ਤੁਸੀਂ
ਗੱਲ ਖਤਮ
बस।
ਜਦੋਂ ਯਾਰ ਬੰਦੇ ਨੂੰ ਪਾਗਲ ਬਣਾਈ ਜਾਂਦੇ ਉੱਤੋਂ, ਬੰਦੇ ਦਾ ਦਿਮਾਗ ਹਿੱਲੂ ਨਹੀਂ।
ਉਹ ਨਹੀਂ ਹੋਗਾ। ਉਹ ਮੈਂ ਉਹਨੂੰ ਵੀ ਉਹੀ ਗੱਲ ਕਹੀ ਆ, ਮੈਂ ਯਾਰ ਡੱਬਾ ਬੰਦ ਹੈਗਾ, ਤੁਸੀਂ ਬਦਲ ਕੇ ਦੂਜਾ ਦੇ ਦਿਓ, ਅਗਲੇ ਨੂੰ ਮਾਫੀ ਮੰਗ ਲਵਾ, ਗੱਲ ਖਤਮ।
सर, सॉरी ब्रदर, मान आपसे।
ਨਹੀਂ, ਪਹਿਲਾਂ ਬਦਲ ਤਾਂ ਹੀ ਰਹੇ ਸੀਗੇ ਸਾਰੇ ਬੰਦਿਆਂ
ਓਏ
हाँ
ਨੂੰ,
ਹਾਂ ਹਾਂ ਹਾਂ,
ਭਾਜੀ, ਮੈਨੂੰ ਪਤਾ ਕੀ ਕਿਹਾ ਬਾਈ ਨੇ?
ਗਲਤ ਹੋਰ ਨਹੀਂ ਕਰ।
ਆਹ ਵੇਖੋ, ਕਸਟਮਰ ਆਏ ਨੇ,
ਕਹਿੰਦਾ ਜੀ
ਮੈਂ ਉਹਨੇ ਆ ਕੇ ਬੇਨਤੀ ਕੀਤੀ ਸੀ ਵੀ
ਕਸਟਮਰ ਦੇ ਸਾਹਮਣੇ ਕੀ ਗੱਲ ਹੋਈ।
जी सर, बस तो सर कर दो।
ਬਈ ਸਮੈਲ ਆ ਰਹੀ ਹੈ, ਵੀ ਚੇਂਜ ਕਰ ਦਿਓ।
ਭਾਜੀ ਗੱਲ ਇਹ ਨਹੀਂ, ਗੱਲ ਕਹਿੰਦਾ ਇਹਦਾ ਟੇਸਟ ਹੀ ਇਦਾਂ ਦਾ।
सर, स्मेल दिख रहा?
ਸਾਰੇ ਮੈਂ ਐਂਟਰ ਹੁੰਦੇ ਸਾਰੇ ਦੱਸਿਆ ਸੀ ਵੀਰੇ,
ਸਮੈਲ ਆ ਰਹੀ ਆ।
हाँ, नहीं नहीं।
ਮੈਂ ਪਹਿਲਾਂ ਆਉਂਦੇ ਸਾਰੇ ਦੱਸਿਆ ਨੂੰ ਸਮੈਲ ਆ ਰਹੀ ਹੈ।
ਕੀ ਸਮੈਲ ਹੈ?
ਉਹ ਚਲੋ ਮੈਂ।
ਦੇਖੋ, ਮੈਨੇਜਰ ਮੰਨ ਰਹੇ ਨੇ ਕਿ।